R P S C senior teacher Punjabi, lecturer Punjabi ਸਮੇਤ ਜਿਹੜੇ ਹੋਰ ਵਿਸ਼ਿਆਂ ਦੇ ਫਾਰਮ ਹੈ, ਉਹ ਭਰਨੇ ਸ਼ੁਰੂ ਹੋ ਚੁੱਕੇ ਨੇ। ਸੀਨੀਅਰ ਟੀਚਰ ਦਾ ਫਾਰਮ ਭਰਨਾ ਹੈ, ਸਬਜੈਕਟ ਤੁਹਾਡਾ ਵੱਖਰਾ ਹੋ ਸਕਦਾ, ਪਰੰਤੂ ਆਪਾਂ ਪੰਜਾਬੀ ਦੀ ਹੀ ਗੱਲ ਕਰਾਂਗੇ। ਰਾਜਸਥਾਨ ਦੇ ਅੰਦਰ ਉੱਨੀ ਅੱਠ ਦੋ ਹਜ਼ਾਰ ਪੱਚੀ ਤੋਂ ਲੈ ਕੇ ਸਤਾਰਾਂ ਨੌ ਦੋ ਹਜ਼ਾਰ ਪੱਚੀ ਇਹਦੇ ਵਿੱਚ ਤੁਸੀਂ ਆਵੇਦਨ ਕਰ ਸਕਦੇ ਹੋ, ਫਾਰਮ ਭਰ ਸਕਦੇ ਹੋ। ਲੈਕਚਰਰ ਦੀ ਜਿਹੜੀ ਡੇਟ ਹੈਗੀ ਹੈ, ਅਸਾਮੀਆਂ ਲੈਕਚਰਰ ਅੰਦਰ ਛੇ ਹੈ, ਸੀਨੀਅਰ ਟੀਚਰ ਦੇ ਅੰਦਰ ਗਿਆਰਾਂ ਅਸਾਮੀਆਂ ਨੇ। ਹੋਰ ਲੈਕਚਰਰ ਨੂੰ ਲੈਕਚਰਰ ਦਾ ਜੋ ਫਾਰਮ ਭਰਨਾ ਚਾਹੁੰਦਾ ਹੈ, ਉਸ ਨੂੰ ਕੀ ਕਰਨਾ ਹੈ? ਚੌਦਾਂ ਅੱਠ ਦੋ ਹਜ਼ਾਰ ਪੱਚੀ ਤੋਂ ਬਾਰਾਂ ਨੌ ਦੋ ਹਜ਼ਾਰ ਪੱਚੀ ਤੱਕ ਫਾਰਮ ਹੈ ਉਹ ਭਰ ਦੇਣਾ ਹੈਗਾ। ਫਾਰਮ ਭਰ ਦੋ ਔਰ ਤਿਆਰੀ ਕਰਨ ਲੱਗ ਜਾਓ। ਪਹਿਲੀ ਗੱਲ ਤਾਂ ਇਹ ਜਿਹੜੀ ਵੈਕੈਂਸੀ ਆਪਣੀ ਆਰਪੀਐਸਸੀ ਨੇ ਕੱਢੀ ਹੋਈ ਹੈ, ਇਸੇ ਵਿੱਚ ਨੰਬਰ ਆ ਜਾਏਗਾ, ਵਰਨਾ ਅਗਲੀ ਵੈਕੈਂਸੀ ਹੈ ਉਹ ਤੁਹਾਡੇ ਸਾਹਮਣੇ ਹੈ, ਇਹਦੀ ਵੀ ਫਾਰਮ ਆਪਾਂ ਭਰ ਦੇਣਾ ਹੈਗਾ। ਹੋਰ ਤੁਸੀਂ ਕੋਈ ਵੀ ਤਿਆਰੀ ਕਰ ਰਹੇ ਹੋ, ਕੋਈ ਵੀ ਤਿਆਰੀ, ਭਾਰਤ ਦੇ ਅੰਦਰ ਰਹਿੰਦੇ ਹੋ, ਕੋਈ ਤਿਆਰੀ ਕਰ ਰਹੇ ਹੋ, ਨੈਟ ਦੀ ਤਿਆਰੀ ਕਰ ਰਹੇ ਹੋ, ਪੰਜਾਬ ਮਾਸਟਰ ਕਾਡਰ ਦੀ, ਫਸਟ ਗ੍ਰੇਡ ਦੀ, ਸੈਕੰਡ ਗ੍ਰੇਡ ਹਰਿਆਣਾ 'ਚ ਕਰ ਰਹੇ ਹੋ, ਰਾਜਸਥਾਨ 'ਚ ਕਰ ਰਹੇ ਹੋ, ਤਾਂ ਤੁਸੀਂ ਸਾਡੀ ਮਦਦ ਲੈ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ। ਤੇ ਇਸ ਲਈ ਤੁਸੀਂ ਇਹਨਾਂ ਨੰਬਰਾਂ ਉੱਤੇ ਕਾਲ ਕਰਨਾ ਹੈ। ਆਨਲਾਈਨ ਜਾਂ ਆਫਲਾਈਨ ਸਾਡੇ ਨਾਲ ਜੁੜਨ ਲਈ ਇਹਨਾਂ ਨੰਬਰਾਂ ਤੇ ਕਾਲ ਕਰੋ, ਇਹ ਤੁਹਾਡੇ ਨਾਲ ਗੱਲਬਾਤ ਕਰਨਗੇ, ਤੁਹਾਡਾ ਅਸੀਂ ਮਾਰਗਦਰਸ਼ਨ ਕਰਾਂਗੇ ਔਰ ਸਫਲਤਾ ਤੱਕ ਤੁਹਾਨੂੰ ਲੈ ਕੇ ਜਾਵਾਂਗੇ। ਧੰਨਵਾਦ।